ਜੀ, ਅਸੀਂ ਅ, ਸਤੱਤਰਵੇਂ ਗਣਤੰਤਰ ਦਿਵਸ ਦੀਆਂ ਤਿਆਰੀਆਂ ਦੇ ਸੰਬੰਧ ਚ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਫੰਕਸ਼ਨ ਹੈ, ਜੋ ਕਿ ਹਰ ਸਾਲ ਦੀ ਤਰ੍ਹਾਂ ਗਵਰਨਮੈਂਟ ਕਾਲਜ ਦੀ ਗਰਾਊਂਡ ਵਿਖੇ ਕਰਵਾਇਆ ਜਾਂਦਾ, ਅੱਜ ਇਹਦੀ ਫਾਈਨਲ ਡਰੈਸ ਰਿਹਰਸਲ ਅਸੀਂ ਇੱਥੇ ਕੀਤੀ ਹੈ ਤੇ ਇਸ ਵਾਰੀ ਛੱਬੀ ਜਨਵਰੀ ਤੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਇਸ ਫੰਕਸ਼ਨ ਵਿਖੇ ਮੁੱਖ ਮਹਿਮਾਨ ਹੋਣਗੇ। ਤੇ ਜਿਵੇਂ ਕਿ ਬੜੇ ਉਤਸ਼ਾਹ ਦੇ ਨਾਲ ਸਾਡਾ ਜਿਹੜਾ ਗਣਤੰਤਰ ਦਿਵਸ ਹੈ, ਅਸੀਂ ਸਾਰੇ ਦੇਸ਼ ਵਿੱਚ ਮਨਾਉਂਦੇ ਹਾਂ, ਇਸ ਤਰ੍ਹਾਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਤਿਆਰੀਆਂ ਜਿਹੜੀਆਂ ਨੇ ਅੱਜ ਮੁਕੰਮਲ ਕਰ ਲਈਆਂ ਗਈਆਂ ਨੇ ਤੇ ਅਲੱਗ-ਅਲੱਗ ਸਕੂਲਾਂ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ। ਪੰਜਾਬ ਪੁਲਿਸ, ਹੋਮਗਾਰਡ, ਸਾਡੀ ਮਾਰਚ ਪਾਸਟ ਦੀਆਂ ਟੁਕੜੀਆਂ, ਸਾਡੀਆਂ ਝਾਕੀਆਂ, ਸਾਰੀਆਂ ਤਿਆਰੀਆਂ ਮੁਕੰਮਲ ਨੇ। ਕੱਲ੍ਹ ਬਰਸਾਤ ਕਰਕੇ ਜਿਹੜਾ ਅੱਜ ਝਾਕੀਆਂ ਦੀ ਰਿਹਰਸਲ ਜਿਹੜੀ ਹੈ ਅੱਜ ਅਸੀਂ ਇੱਥੇ ਨਹੀਂ ਕੀਤੀ, ਗਰਾਊਂਡ ਥੋੜ੍ਹੀ ਅਜੇ ਤਿਆਰ ਹੋ ਰਹੀ ਹੈ ਤੇ ਕੱਲ੍ਹ ਝਾਕੀਆਂ ਦੀ ਵੀ ਅਸੀਂ ਇੱਕ ਰਿਹਰਸਲ ਕਰਾਂਗੇ ਤੇ ਛੱਬੀ ਜਨਵਰੀ ਨੂੰ ਪਰਸੋਂ ਜਿਹੜਾ ਉਹ ਫੰਕਸ਼ਨ ਜਿਹੜਾ ਬੜੇ ਧੂਮਧਾਮ ਦੇ ਨਾਲ ਗੁਰਦਾਸਪੁਰ ਜ਼ਿਲ੍ਹੇ 'ਚ ਮਨਾਇਆ ਜਾਏਗਾ। ਜਿਹਦੇ ਵਿੱਚ police department, S S P Gurdaspur, S S P Batala, ਇਹਨਾਂ ਦੀ ਪੂਰੀ ਫੋਰਸ ਜਿਹੜੀ ਹੈ ਬਹੁਤ ਹੀ ਅਲਰਟ ਹੈਗੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਉਹ ਅ, ਸ਼ਰਾਰਤੀ ਅਨਸਰ ਵੱਲੋਂ ਜੇ ਕਿਸੇ ਘਟਨਾ ਨੂੰ ਅੰਜਾਮ ਦੇਣ ਦਾ ਕੋਈ ਮਕਸਦ ਹੈ, ਉਹਨੂੰ ਸਕਸੈਸਫੁਲ ਨਹੀਂ ਹੋਣ ਦਿੱਤਾ ਜਾਏਗਾ। ਅਸੀਂ ਬੜੇ ਕੇਅਰਫੁਲੀ ਤੇ ਕਲੋਜ਼ਲੀ ਇਹਨੂੰ ਵਾਚ ਕਰ ਰਹੇ ਹਾਂ ਤੇ ਕਿਸੇ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਪ੍ਰਸ਼ਾਸਨ ਅਤੇ ਪੁਲਿਸ ਜਿਹੜੀ ਹੈ ਉਹ ਸਤਰਕ ਹੈ। ਜੀ ਬਿਲਕੁਲ, ਸਾ- ਸਾਰੀ ਹੀ ਫੋਰਸ ਐਕਟਿਵ ਹੈਗੀ ਹੈ। ਅੱਜ ਦੀ ਰਿਹਰਸਲ ਵਿਖੇ ਵੀ ਐਸਪੀ ਸਾਹਿਬ ਇੱਥੇ ਮੌਜੂਦ ਸੀਗੇ, ਉਹਨਾਂ ਵੱਲੋਂ ਇੱਥੋਂ ਦੇ ਸੁ- ਸੁਰੱਖਿਆ ਪ੍ਰਬੰਧ ਵੀ ਅ, ਪੁਖਤਾ ਵੇਖੇ ਗਏ ਨੇ ਤੇ ਜ਼ਿਲ੍ਹੇ ਦੇ ਸਾਰੇ ਸਕੂਲਾਂ ਦੇ ਵਿੱਚ ਵੀ ਜਿਹੜਾ ਹੈ ਉਹ ਅਸੀਂ ਬਹੁਤ ਅਲਰਟ ਤੇ ਬਹੁਤ ਕੇਅਰਫੁਲੀ ਵਾਚ ਕਰ ਰਹੇ ਹਾਂ ਤੇ ਕਿਸੇ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜੀ, ਅਲੱਗ-ਅਲੱਗ ਟੀਮਾਂ ਜਿਹੜੀਆਂ ਨੇ ਦੋਨੋਂ ਪੁਲਿਸ ਜ਼ਿਲ੍ਹਿਆਂ ਦੀਆਂ ਲਗਾਈਆਂ ਗਈਆਂ ਨੇ, ਉਹਦੀ ਡਿਟੇਲ ਜਿਹੜੀ ਹੈ ਉਹ ਤੁਹਾਨੂੰ ਐਸਪੀ ਸਾਹਿਬ ਦੱਸ ਦੇਣਗੇ ਤੇ ਇਸ ਤੋਂ ਇਲਾਵਾ ਕਿਸੇ ਦੇ ਧਿਆਨ 'ਚ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਉਂਦੀ ਹੈ, ਉਹ ਸਾਡੇ ਨਾਲ ਸਾਂਝੀ ਕਰ ਸਕਦਾ, ਅਸੀਂ ਇਮੀਡੀਏਟ ਐਕਸ਼ਨ ਲਵਾਂਗੇ।